ਹਾਂਜੀ ਸਰ, ਤੁਸੀਂ ਅੱਜ ਜਿਹੜਾ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦੇ ਲਈ ਲੋਕਾਂ ਨੂੰ ਪਹਿਲੇ ਤੋਂ ਹੀ ਐਡਵਰਟਾਈਜ਼ਮੈਂਟ ਦੇ ਰਹੇ ਹੋ ਕਿ ਉਹਨਾਂ ਦੇ ਨਾਲ ਜੁੜ ਕੇ ਜਿਹੜਾ ਬਾਬਾ ਜੀ ਦਾ ਜਨਮ ਦਿਹਾੜਾ ਹੈ, ਜੋ ਵੀ ਬੜੇ ਧੂਮਧਾਮ ਨਾਲ ਮਨਾਇਆ, ਉਹ ਲੋਕਾਂ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸਮੇਂ ਤੋਂ ਪਹਿਲਾਂ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ, ਇਹ ਸਾਡੀ ਸੁਸਾਇਟੀ ਨੇ, ਅਸੀਂ ਬਾਬਾ ਜੀ ਦਾ ਜਨਮ ਦਿਹਾੜਾ ਪਿਛਲੇ 3-4 ਸਾਲਾਂ ਤੋਂ ਮਨਾਉਂਦੇ ਆ ਰਹੇ ਹਾਂ। ਐਤਕੀ ਮੁਹੱਲੇ ਨੌਜਵਾਨ ਸੁਸਾਇਟੀ ਨੇ ਸਾਰਿਆਂ ਨੇ ਰਲ ਕੇ ਇੱਕ ਇਹੋ ਹੀ ਉਪਰਾਲਾ ਕੀਤਾ ਹੈ ਕਿ ਆਪਾਂ ਧਰਮ ਦਾ ਕੰਮ ਇੱਕ ਚੰਗਾ ਕਰੀਏ। ਜੋ ਧਰਮ ਦਾ ਕੰਮ ਐਸਾ ਕੀਤਾ ਜਾਵੇ ਜੋ ਅੱਜ ਕੱਲ੍ਹ ਦੇ ਮਹਿੰਗਾਈ ਦੇ ਯੁੱਗ ਵਿੱਚ ਵੀ ਇੰਨੀ ਮਹਿੰਗਾਈ ਹੈ, ਕੋਈ ਮਾਂ-ਬਾਪ ਆਪਣੇ ਗਰੀਬ ਬੱਚਿਆਂ ਦੇ ਵਿਆਹ ਨਹੀਂ ਕਰ ਸਕਦੇ, ਵੀ ਆਪਾਂ ਸਾਰੇ ਮੁਹੱਲੇ ਦੇ ਨੌਜਵਾਨ ਸਾਥੀ ਆਪਣਾ ਦਸਵੰਧ ਕੱਢ ਕੇ, ਤਿਲ ਫੁੱਲ ਕੱਢ ਕੇ ਆਪਾਂ ਕੋਈ ਨਾ ਕੁਝ ਗਰੀਬ ਬੱਚਿਆਂ ਦੀ ਸ਼ਾਦੀ ਕਰੀਏ, ਜੋ ਇਹ ਕਦਮ ਪਹਿਲੀ ਵਾਰੀ ਚੁੱਕਿਆ ਗਿਆ ਹੈ। ਇਸ ਕਰਕੇ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਜਿਹੜਾ ਭੈਣ ਭਰਾ ਸਾਡਾ ਕੋਈ ਆਪਣੇ ਬੱਚੇ ਦੀ ਸ਼ਾਦੀ ਨਹੀਂ ਕਰ ਸਕਦਾ, ਉਹ ਸਾਡੇ ਨਾਲ ਸੰਪਰਕ ਕਰੇ ਜੀ। 9855096279।
ਇਸ ਨੰਬਰ ਤੇ ਤੁਹਾਨੂੰ ਕੰਟੈਕਟ ਕਰ ਸਕਦੇ ਨੇ। ਤੁਸੀਂ ਹਮੇਸ਼ਾ ਹੀ ਦੇਖਦੇ ਹੋ ਕਿ ਕੁਝ ਲੋਕ ਯਾਨੀ ਕਿ ਝੂਠੇ ਬਣ ਕੇ, ਯਾਨੀ ਕਿ ਲੋਕਾਂ ਲਈ ਉਗਰਾਹੀ ਕਰਦੇ, ਉਸ ਤੋਂ ਬਾਅਦ ਉਹ ਪੈਸੇ ਆਪਣੇ ਘਰ ਲਈ ਖਰਚ ਕਰ ਲੈਂਦੇ ਨੇ।
ਦੇਖੋ ਜੀ, ਜਿਹੜੇ ਘਰ ਲਈ ਕਰਦੇ ਨੇ, ਉਹ ਕੋਈ ਉਹਨਾਂ ਦੀ ਵੀ ਮਜਬੂਰੀ ਹੋਏਗੀ, ਪਰ ਸਾਡੀ ਸੰਸਥਾ ਵੱਲੋਂ ਇਹ ਕੰਮ ਨਹੀਂ। ਇਹ ਜਿੰਨੇ ਵੀ ਨੌਜਵਾਨ ਖੜੇ ਹਨ, ਸਾਰਾ ਕੋਈ 1000, ਕੋਈ 500, ਕੋਈ 200 ਆਪਣੇ ਪੱਲਿਓਂ ਆਪਣੀ ਜੇਬਾਂ 'ਚੋਂ ਸਾਰੇ ਦੇਣ ਨੂੰ ਤਿਆਰ ਹਨ। ਇਹ ਕਹਿੰਦੇ ਭਾਵੇਂ ਸਾਡੇ ਕੋਲੋਂ ਹਰ ਮਹੀਨੇ ਤੁਸੀਂ ਲਈ ਚੱਲੋ, ਸਾਨੂੰ ਕਿਸੇ ਦੇ ਕੋਲੋਂ ਪੈਸੇ ਦੀ ਕੋਈ ਜ਼ਰੂਰਤ ਨਹੀਂ। ਨਾ ਅਸੀਂ ਪੈਸੇ ਮੰਗਣ ਵਾਸਤੇ ਕੰਮ ਕਰਦੇ ਹਾਂ, ਨਾ ਹੀ ਅਸੀਂ ਪੈਸੇ ਇਕੱਠੇ ਕਰਨ ਵਾਸਤੇ ਕਰਦੇ ਹਾਂ। ਹਾਂ, ਜੇ ਕਿਸੇ ਨੇ ਕੋਈ ਦੇਖਣਾ ਹੈ ਟੀਵੀ ਤੇ ਬੈਠ ਕੇ ਜਾਂ ਪਿੱਛੋਂ ਕੋਈ ਸਾਡੀ ਸੀਆਈਡੀ ਕਰਨ ਨੂੰ ਕਰ ਸਕਦਾ ਹੈ। ਸਾਡੇ ਕੋਲ ਵਿੱਚੋਂ ਕੋਈ ਬੰਦਾ ਪੈਸਾ ਕੋਈ ਉਗਰਾਹੀ ਕਰਨ ਨਹੀਂ ਜਾਏਗਾ, ਕੋਈ ਪੈਸਾ ਕਿਸੇ ਕੋਲ ਮੰਗਣ ਨਹੀਂ ਜਾਏ। ਹਾਂ, ਇੰਨਾ ਹੈ, ਅਸੀਂ ਮੁਹੱਲੇ ਨੂੰ ਸਾਰਿਆਂ ਨੂੰ ਬੁਲਾਵਾਂਗੇ ਜ਼ਰੂਰ ਵੀ ਸਾਡਾ ਸਾਥ ਦੇਣ, ਸਹਿਯੋਗ ਕਰਨ ਸਾਡੇ ਨਾਲ, ਤਾਂ ਕਿ ਹਰ ਇੱਕ ਦਾ ਹੌਸਲਾ ਵਧੇ। ਅੱਜ ਅਸੀਂ ਪੰਜ ਲੜਕੀਆਂ ਦੇ ਕੀਤੇ ਹਨ, ਕੋਈ ਪਰਮਾਤਮਾ ਐਸਾ ਟਾਈਮ ਲਾਵੇ ਅਸੀਂ 50 ਲੜਕੀਆਂ ਦੇ ਵਿਆਹ ਕਰੀਏ। ਦੇਖੋ, ਕੁਝ ਬਰਾਦਰੀਆਂ ਨੂੰ ਬੰਦੇ ਬਦਨਾਮ ਕਰਦੇ ਵੀ ਖਾਂਦੇ ਨੇ, ਖਾਂਦਾ ਕੋਈ ਨਹੀਂ। ਸਾਡੇ ਵਿੱਚ ਸਾਰੇ ਖੜੇ ਨੇ, ਨੌਜਵਾਨ ਖੜੇ ਨੇ, ਸਾਰੀਆਂ ਬਰਾਦਰੀਆਂ ਖੜੀਆਂ, ਭਾਟਰਾ ਬਰਾਦਰੀ, ਮਹਾਸ਼ਾ ਬਰਾਦਰੀ, ਅਰੋੜਾ ਬਰਾਦਰੀ, ਸੁਨਹਿਰਾ ਬਰਾਦਰੀ, ਹਰ ਕਿਹੜੀ ਕੋਈ ਧਰਮ ਦਾ, ਕੋਈ ਜਾਤ ਪਾਤ ਦਾ ਕੋਈ ਸਾਡੇ 'ਚ ਬੰਧਨ ਨਹੀਂ ਹੈ। ਹਰ ਸਾਡਾ ਪੂਰਾ ਸਹਿਯੋਗ ਦਿਲੋਂ ਮਨੋਂ ਸਾਥ ਦੇ ਰਿਹਾ ਹੈ, ਸਭ ਤਨ ਮਨ ਨਾਲ ਆਪਣਾ ਸਾਥ ਦੇ ਰਹੇ ਹਨ। ਹਾਂਜੀ, ਬਾਬਾ ਜੀ ਦਾ ਜਨਮ ਦਿਹਾੜਾ ਅਸੀਂ ਕੀ ਮਨਾਉਣਾ, ਅਸੀਂ ਤਾਂ ਉਹਨਾਂ ਦੇ ਚਰਨਾਂ ਵਰਗੇ ਨਹੀਂ। ਤੇ ਦੁਨੀਆ ਪੂਰੇ ਧੂਮਧਾਮ ਨਾਲ ਵਰਲਡ 'ਚ ਮਨਾਇਆ ਜਾਂਦਾ ਹੈ ਇਹਨਾਂ ਦਾ ਜਨਮ ਦਿਹਾੜਾ। ਇਹਨਾਂ ਦਾ ਦੇਣ ਕੋਈ ਨਹੀਂ ਦੇ ਸਕਦਾ ਹੈ। ਇਹ ਉਹ ਸਿਰਲੱਥ ਯੋਧੇ ਹਨ, ਅਨੋਖੇ ਸ਼ਹੀਦ ਹਨ, ਜਿਨ੍ਹਾਂ ਨੇ ਆਪਣਾ ਸਿਰ ਲਾਹ ਕੇ ਅੰਮ੍ਰਿਤਸਰ ਜਾ ਕੇ ਸੀਸ ਆਪਣਾ ਤਲੀ ਤੇ ਰੱਖ ਕੇ ਕੱਟਿਆ ਸੀਸ ਗਿਆ ਸੀ ਬਾਬਾ ਸ਼ਹੀਦਗੰਜ ਦੀਪ ਸਿੰਘ ਦੇ ਗੁਰਦੁਆਰੇ, ਤੇ ਸੀਸ ਨਾਲ ਜਾ ਕੇ ਦਰਬਾਰ ਸਾਹਿਬ ਅੰਮ੍ਰਿਤਸਰ ਡਿੱਗਾ ਸੀ। ਇਹ ਉਹ ਮਹਾਨ ਯੋਧੇ ਹਨ ਜਿਨ੍ਹਾਂ ਨੇ ਆਪਣੇ ਘਰੋਂ ਪ੍ਰਣ ਕੀਤਾ ਸੀ ਵੀ ਮੈਂ ਜ਼ੁਲਮ ਦਾ ਨਾਸ਼ ਕਰਕੇ ਛੱਡਾਂਗਾ। ਇਹਨਾਂ ਨੇ ਸੱਚੀਆਂ ਸੁੱਚੀਆਂ ਬਾਣੀਆਂ ਆਪਣੇ ਹੱਥੀਂ ਲਿਖੀਆਂ ਹਨ। ਗੁਰੂ ਗ੍ਰੰਥ ਸਾਹਿਬ ਦੇ ਚਾਰ ਪ੍ਰਕਾਸ਼ ਮਹਾਰਾਜ ਦੇ ਇਹਨਾਂ ਨੇ ਆਪਣੇ ਹੱਥਾਂ ਨਾਲ ਲਿਖੇ ਹਨ। ਇਹ ਜੋ ਬਾਣੀ ਲਿਖਦੇ ਸਨ, ਕਈ ਵਾਰ ਪੜ੍ਹ ਪੜ੍ਹ ਕੇ ਇੱਕ ਇੱਕ ਅੱਖਰ ਨੂੰ 10-10 ਵਾਰੀ ਪੜ੍ਹ ਕੇ ਤਾਂ ਅੱਖਰ ਲਿਖਦੇ ਸਨ। ਇਹ ਬਹੁਤ ਸੱਚੇ ਸੁੱਚੇ ਬਾਬਾ ਜੀ ਹਨ, ਕਰਨੀ ਵਾਲੇ ਬਾਬਾ ਜੀ ਹਨ। ਇਹ ਜੋ ਸਾਨੂੰ ਪ੍ਰੇਰਨਾ ਦਿੰਦੇ ਹਨ, ਆਪਣੇ ਧਰਮ ਦੀ ਖਾਤਰ ਹੀ ਪ੍ਰੇਰਨਾ ਦਿੰਦੇ ਹਨ। ਜੋ ਕੁਝ ਕਰਨਾ ਆਪਣੇ ਧਰਮ ਦੀ ਖਾਤਰ ਕੀਤਾ ਜਾਵੇ। ਜੋ ਸਿੱਖ ਧਰਮ ਹੈ, ਬਹੁਤ ਹੀ ਉੱਚਾ ਤੇ ਸੁੱਚਾ ਧਰਮ ਹੈ। ਸਾਡੇ ਧਰਮ ਦੇ ਵਿਰਸੇ ਵਿੱਚ ਹੀ ਲੋਕਾਂ ਦੀ ਸੇਵਾ ਕਰਨੀ ਲਿਖੀ ਹੈ, ਔਰ ਕੋਈ ਹਿੱਸੇ ਦੇ ਧਰਮ ਦੇ ਵਿੱਚ ਕੋਈ ਇੱਦਾਂ ਦਾ ਨਹੀਂ ਪੁੰਨ ਕਰਦਾ। ਬਾਕੀ ਤੁਸੀਂ ਦੇਖੋ, ਸਰਦਾਰ ਜਿੱਥੇ ਵੀ ਕੋਈ ਕੰਮ ਹੋਵੇ ਹਰ ਥਾਂ ਤੇ ਪਹੁੰਚ ਜਾਂਦੇ ਹਨ, ਫਿਰ ਵੀ ਸਰਦਾਰਾਂ ਨੂੰ ਅੱਤਵਾਦੀ ਕਿਹਾ ਜਾਂਦਾ ਹੈ। ਬਹੁਤ ਗਲਤ ਗੱਲ ਹੈ। ਅੱਜ ਦਾ ਜੋ ਮਾਹੌਲ ਬਣਦਾ ਜਾ ਰਿਹਾ ਹੈ, ਇਹ ਮਾਹੌਲ ਸਰਕਾਰਾਂ ਹੀ ਖਰਾਬ ਕਰ ਰਹੀਆਂ ਹਨ। ਇਹ ਮਾਹੌਲ ਇੱਦਾਂ ਦੇ ਨਹੀਂ ਬਣਨੇ ਚਾਹੀਦੇ। ਆਪਸੀ ਭਾਈਚਾਰਾ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ, ਤਾਂ ਕਿ ਲੋਕਾਂ ਦਾ ਆਪਸ 'ਚ ਭਾਈਚਾਰਾ ਬਣਿਆ ਰਹੇ, ਪਿਆਰ ਬਣਿਆ ਰਹੇ। ਜਿੱਦਾਂ ਦਾ ਪੁਰਾਣਾ ਪਿੰਡਾਂ 'ਚ ਚੱਲਦਾ ਸੀ, ਉੱਦਾਂ ਹੀ ਚੱਲਣਾ ਚਾਹੀਦਾ ਹੈ। ਬਾਬਾ ਜੀ ਦਾ ਜਨਮ ਦਿਹਾੜਾ 26 ਜਨਵਰੀ 2025 ਧਰਮਾਂ ਹਲਵਾਈ ਚੌਂਕ ਇਸਲਾਮਗੰਜ 'ਚ ਬੜੀ ਧੂਮਧਾਮ ਨਾਲ ਮਨਾਇਆ ਜਾਵੇਗਾ।
ਤੋ ਮੈਂ ਸਾਡੇ ਭਾਈ ਸਾਹਿਬ ਗੁਰਮੀਤ ਸਿੰਘ ਜੀ ਨੇ ਉਪਰਾਲਾ ਕੀਤਾ ਬਹੁਤ ਵਧੀਆ ਕਿ ਬਾਬਾ ਦੀਪ ਸਿੰਘ ਇੱਕ ਧਰਮ ਦੇ ਨਹੀਂ, ਹਰ ਹਰ ਧਰਮ ਦੇ ਸਾਂਝੇ ਹੋਏ ਨੇ, ਬਹੁਤ ਯੋਧੇ ਤਗੜੇ ਹੋਏ ਨੇ ਔਰ ਕੌਮ ਅਤੇ ਦੇਸ਼ ਅਤੇ ਹਰ ਵਤੇ ਉਹਨਾਂ ਨੇ ਬੜਾ ਇੱਕ ਉਪਰਾਲਾ ਕੀਤਾ ਕਿ ਕੌਮ ਨੂੰ ਬਚਾਇਆ ਕਈ ਜਗ੍ਹਾ ਤੋਂ। ਹਾਂਜੀ, ਤੋ ਇਹ ਬਹੁਤ ਵਧੀਆ ਹੈ। ਇਹਨਾਂ ਨੇ ਮੇਰੇ ਵੀਰਾਂ ਨੇ ਪ੍ਰੋਗਰਾਮ ਉਪਰਾਲਾ ਬਹੁਤ ਸੋਹਣਾ ਗੁਰਮੀਤ ਸਿੰਘ ਕਰ ਰਹੇ ਨੇ ਔਰ ਇਲਾਕਾ ਨਿਵਾਸੀਆਂ ਵੱਲੋਂ ਇਹ ਨਾ ਕਹੋ, ਜੋ ਵੀ ਇਸ ਦੇ ਵਿੱਚ ਕੋਈ ਤਿਲ ਫੁੱਲ ਦੇਵੇ ਤਾਂ ਤੁਸੀਂ ਸਾਰੇ ਕਬੂਲ ਕਰਨਾ। ਇਹ ਨਹੀਂ ਸਾਰਿਆਂ ਦਾ ਜਦੋਂ ਹੱਕ ਆਪਾਂ ਰੱਖਣਾ ਤੇ ਜਿਹੜਾ ਵੀ ਤੁਹਾਨੂੰ ਕੋਈ ਦਵੇ ਧਰਮ ਦੇ ਕੰਮ ਅਤੇ ਜਿੱਦਾਂ ਲੜਕੀਆਂ ਦੇ ਵਿਆਹ ਸ਼ਾਦੀ ਵਾਸਤੇ ਤੁਸੀਂ ਕਰਨਾ ਚਾਹੁੰਦੇ ਹੋ, ਇਹ ਸਾਰਿਆਂ ਨੂੰ ਕੋਈ ਨਾ ਨਾ ਕਰੋ, ਉਹ ਤੁਹਾਡੇ ਕੋਲ ਆਣ ਕੇ ਜਿੰਨ ਕਰਨਾ ਪਰਚੀ ਕਟਾ। ਤੋ ਮੈਂ ਇੰਨਾ ਹੀ ਕਹਿਣਾ। ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦਿਹਾੜੇ ਦੇ ਉੱਤੇ ਬੜੀ ਹੀ ਧੂਮ-ਧਾਮ ਨਾਲ ਇਹ ਜਿਹੜਾ ਮੇਲਾ ਕਰਵਾਇਆ ਜਾ ਰਿਹਾ ਹੈ। ਗੁਰਮੀਤ ਸਿੰਘ ਮਸਾਣਾ ਇਹਨਾਂ ਦੇ ਵੱਲੋਂ, ਇਹਨਾਂ ਦੀ ਸੁਸਾਇਟੀ ਵੱਲੋਂ ਇਹ ਮੇਲਾ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਔਰ ਇਸ ਮੇਲੇ ਦੇ ਵਿੱਚ ਲੜਕੀ ਦੇ ਪਰਿਵਾਰ ਵੱਲੋਂ, ਲੜਕੀਆਂ ਦੇ ਪਰਿਵਾਰ ਵੱਲੋਂ ਇਹ ਵਿਆਹ ਸ਼ਾਦੀਆਂ ਵੀ ਕਰਵਾਉਣਗੇ ਔਰ ਜਿਨ੍ਹਾਂ ਨੇ ਵੀ ਇਹਨਾਂ ਨੂੰ ਇਹ ਆਪਣਾ ਸੰਪਰਕ ਕਰਨਾ ਹੈ, ਉਹ ਕਰ ਸਕਦੇ ਨੇ ਲੜਕੀਆਂ ਦੇ ਪਰਿਵਾਰ ਵੱਲੋਂ। ਅਸੀਂ ਬੇਨਤੀ ਕਰਦੇ ਹਾਂ, ਇਹ ਜਿਹੜਾ ਮੇਲਾ ਬੜੀ ਹੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਇਹ ਮਹੱਲੇ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ। ਔਰ ਅਸੀਂ ਇੱਕ ਵਾਰੀ ਬੇਨਤੀ ਕਰਦੇ ਹਾਂ ਨਸ਼ੇ ਬਾਰੇ ਵੀ, ਇਹ ਨਸ਼ਾ ਰੁਕਣਾ ਚਾਹੀਦਾ, ਨਸ਼ਾ ਬਹੁਤ ਵੱਧ ਚੁੱਕਾ ਹੈ। ਇਹ ਨਸ਼ੇ ਨੂੰ ਠੱਲ੍ਹ ਪਾਉਣ ਵਾਸਤੇ ਸਾਡੀ ਇਹ ਕਮੇਟੀ ਇਹ ਅੱਗੇ ਆਵੇ, ਇਹਨਾਂ ਨੂੰ ਠੱਲ੍ਹ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।